ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਨੇ ਅੱਜ ਭਾਰਤੀ ਸੰਘ ਦੇ ਯਾਦਿਕ ਸ਼ੁਰੂ ਕੀਤਾ ਕਿ ਜਿਹੜੀ ਹੁਸ਼ਿਆਰਪੁਰ ਦੀ ਸੀਆਫਸ ਕਾਤੀ ਹੈ ਜਿ세ਾ ਵੀ ਜਾਣਦੇ ਆ ਕਿ 2024 ਤੇ 25 ਸੀਜ਼ਨ ਦਾ 61 ਰੁਪਿਆ ਜਿਹੜਾ ਗੰਨੇ ਦਾ ਬਕਾਇਆ ਉਹ ਹੱਲੇ ਤੱਕ ਕਿਸਾਨਾਂ ਦੇ ਖਾਤੇ 'ਚ ਨਹੀਂ ਪਾਇਆ ਗਿਆ ਕਿਸਾਨਾਂ ਦੀ ਵਿੱਤੀ ਹਾਲ ਜਿਹੜੀ ਇਸ ਵੇਲੇ ਬਹੁਤ ਖਰਾਬ ਹੈ ਅਸੀਂ ਇਸੇ ਕਰਕੇ ਹੀ ਅੱਜ ਮੰਗ ਪੱਤਰ ਦੇਣ ਆਏ ਆ ਜੇਕਰ ਸਰਕਾਰ ਨੇ ਸਮਾਂ ਰਹਿਣਿਆ 60 ਰੁਪਏ ਦੀ ਗੰਨੇ ਦੀ ਬਕਾਇਆ ਰਾਸ਼ੀ ਕਿਸਾਨਾਂ ਦੇ ਖਾਤੇ ਵਿੱਚ ਨਹੀਂ ਪਾਈ ਤੇ ਭਾਰਤੀ ਕਿਸਾਨ ਜੀ ਨੇ ਅਜਾਦ ਨੂੰ ਮਜ਼ਦੂਰਨ ਕੋਈ ਸਖਤ ਪ੍ਰੋਗਰਾਮ ਲੈ ਕੇ ਢਲਕਾ ਦੇਉਣਾ ਪਏਗਾ ਉਸ ਤੋਂ ਬਾਅਦ ਸਰਕਾਰ ਦੇ ਕੋਲ ਲੱਖਾਂ ਬਹਾਨੇ ਹੁੰਦੇ ਆ ਕਿ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ ਲੋਕ ਖਰਾਬ ਹੁੰਦੇ ਆ ਆਮ ਰਾਹੀ ਖਰਾਬ ਹੁੰਦੇ ਆ ਆਮ ਜਿਹੜੇ ਲੋਕਾਂ ਨੇ ਕਿਸੇ ਨੇ ਹਸਪੀਟਲ ਜਾਣਾ ਉਹ ਖਰਾਬ ਹੁੰਦੇ ਪਰ ਇਹ ਜ਼ਿੰਮੇਵਾਰੀ ਸਰਕਾਰ ਦੀ ਆ ਸਾਡੀ ਮਜ਼ਦੂਰੀ ਆ ਅੱਜਵਲੇ ਅਸੀਂ ਖੱਜਲ ਹੋ ਰਹੇ ਆ ਵੀ ਪਰ ਸਾਨੂੰ ਕੋਈ ਪੁੱਛਣ ਵਾਲਾ ਨਹੀਂ ਇਹ ਸੋਈ ਸੀਜ਼ਨ ਜਿਹੜਾ ਅਗਲਾ ਸ਼ੁਰੂ ਹੋਣ ਵਾਲਾ ਹੈ ਤੇ ਹੱਲੇ ਸਾਡੇ ਜਿਹੜੇ ਖਾਤਿਆਂ ਦੇ ਵਿੱਚ ਪਿਛਲੇ ਵਰੇ ਦੇ ਜਿਹੜੀ ਪੜਾਈ ਦੇ ਸੀਜ਼ਨ ਦੀ ਜਿਹੜੀ ਜਿਹੜੀ ਪੇਮੈਂਟ ਹੈ ਉਹ ਲੈ ਨਹੀਂ ਪਈ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਜਲਦੀ ਵੀ ਹੋ ਸਕੇ ਲੋਕਲ ਪ੍ਰਸ਼ਾਸਨ ਜਿਹੜਾ ਹੈ ਇਸ ਸਬੰਧਤ ਮੈਟਿੰਗ ਦੇ ਨਾਲ ਮਿਲ ਮਾਰਕਾਂ ਦੇ ਨਾਲ ਗੱਲਬਾਤ ਕਰਕੇ ਕਿਸਾਨਾਂ ਦੇ ਹੱਕ ਦੀ ਬੰਨ ਦੀ ਰਾਸ਼ੀ ਉਹਨਾਂ ਦੇ ਖਾਤੇ ਵਿੱਚ ਭਵਾਈ ਜਾ ਸਕੇ ਜਿਹੜੀਆਂ ਦੀ ਬਹੁਤ ਵੱਡੀ ਕਿਲਤ ਹੈ ਪੰਜਾਬ ਦੇ ਵਿੱਚ ਬਹੁਤ ਵੱਡੇ ਬਜ਼ਰ ਤੇ ਕਾਲਾ ਵਿਜਾਰੀ ਤੇ ਸਰਕਾਰ ਦੀ ਅਣਗਹਿਲੀ ਕਰਕੇ ਖਸਾਲਾਂ ਦੀ ਲੋਟ ਹੋ ਰਹੀ ਆ ਇਹਦੇ ਵਾਸਤੇ ਵੀ ਅਸੀਂ ਬੇਨਤੀ ਕੀਤੀ ਹੈ ਹੋਰ ਜਿਹੜੇ ਆਉਣ ਵਾਲੇ ਦਿਨਾਂ ਦੇ ਵਿਸਾਰਦ ਦਾ ਸਮਾਂ ਉਹਦੇ ਵਿੱਚ ਵੀ ਬਹੁਤ ਸਰਕਾਰ ਦਾ ਕੋਈ ਪੂਸਤਾ ਪ੍ਰਬੰਧ ਨਹੀਂ ਲੱਗਦਾ ਇਹ ਵੀ ਬੇਨਤੀ ਕੀਤੀ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ